ਤਾਂ ਮੋਰਿੰਡਾ ਵਿਖੇ 1 ਤੋਂ 4 ਦਸੰਬਰ ਨੂੰ ਹੋਈ ਪੰਜਾਬ ਸਟੇਟ ਪ੍ਰਾਇਮਰੀ ਸਕੂਲ ਗੇਮਸ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੀਆਂ ਖੰਨੇ ਦੀਆਂ ਛੋਟੀਆਂ-ਛੋਟੀਆਂ ਬੱਚੀਆਂ ਗੋਲਡ ਅਤੇ ਬ੍ਰੌਂਜ਼ ਮੈਡਲ ਲੈ ਕੇ ਆਈਆਂ ਨੇ। ਇਸ ਮੌਕੇ ਬੱਚਿਆਂ ਦੇ ਮਾਪੇ ਅਤੇ ਕੋਚ ਬੇਹੱਦ ਖੁਸ਼ ਦਿਖਾਈ ਦਿੱਤੇ। ਜਾਣਕਾਰੀ ਦੇਣ ਉਪਰੰਤ ਏਸ਼ੀਅਨ ਗੇਮ ਖਿਡਾਰੀ ਇੰਟਰਨੈਸ਼ਨਲ ਕੋਚ ਸਿਮੀ ਬੱਤਾ ਨੇ ਦੱਸਿਆ ਕਿ ਇਹਨਾਂ ਬੱਚਿਆਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਕੇ ਇਹ ਮੁਕਾਮ ਹਾਸਲ ਕੀਤਾ ਹੈ। ਉਹਨਾਂ ਨੇ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਸੈਲਫ ਡਿਫੈਂਸ ਸਿਖਾਉਣ ਦੀ ਵੀ ਅਪੀਲ ਕੀਤੀ ਹੈ, ਤਾਂ ਜੋ ਜਲੰਧਰ ਵਰਗੇ ਹਾਲਾਤ ਪੈਦਾ ਹੋਣ ਉੱਤੇ ਬੱਚੇ ਲੜ ਕੇ ਆਪਣੀ ਜਾਨ ਬਚਾ ਸਕਣ। ਇਸ ਮੌਕੇ ਤੇ ਪੂਜਾ ਗੋਇਲ ਨੇ ਦੱਸਿਆ ਕਿ ਉਹਨਾਂ ਦੀ ਅਕੈਡਮੀ ਬੱਚਿਆਂ ਨੂੰ ਸੈਲਫ ਡਿਫੈਂਸ ਸਿਖਾਉਣ ਦੇ ਲਈ ਹਰ ਕੋਸ਼ਿਸ਼ ਕਰ ਰਹੀ ਹੈ। ਉੱਥੇ ਹੀ ਗੋਲਡ ਜਿੱਤਣ ਵਾਲੀ ਰਿਤਿਕਾ ਗਾਂਧੀ ਨੇ ਦੱਸਿਆ ਕਿ ਉਹ ਮਾਪਿਆਂ ਤੇ ਕੋਚ ਮੈਡਮ ਦੀ ਮਦਦ ਦੇ ਨਾਲ ਅੱਜ ਗੋਲਡ ਜਿੱਤ ਸਕੀ ਹੈ।
ਮੋਰਿੰਡੇ ਹੋਇਆ ਸੀ ਮੈਚ, ਮੇਰਾ ਗੋਲਡ ਮੈਡਲ ਆਇਆ, ਮੈਨੂੰ ਬਹੁਤ ਵਧੀਆ ਲੱਗ ਰਿਹਾ।
ਕਿੰਨੇ ਕੁ ਹੋਰ ਬੱਚੇ ਆਏ ਸੀਗੇ? ਕਿੱਥੋਂ ਕਿੱਥੋਂ ਬੱਚੇ ਆਏ ਸੀਗੇ? ਹੋਰ ਸ਼ਹਿਰਾਂ ਤੋਂ ਆਏ ਸੀਗੇ ਬੱਚੇ?
ਹਾਂਜੀ, ਕੋਈ ਬਠਿੰਡੇ ਤੋਂ ਆਇਆ ਸੀ, ਕੋਈ ਪਟਿਆਲਾ ਤੋਂ ਆਇਆ ਸੀ।
ਕਿੰਨਾ ਕੁ ਮੁਸ਼ਕਿਲ ਸੀਗਾ ਕੰਪੀਟੀਸ਼ਨ?
ਮੁਸ਼ਕਿਲ ਸੀਗਾ ਥੋੜਾ ਹੋਰ।
ਲੱਗਦਾ ਸੀਗਾ ਵੀ ਮੈਂ ਮੈਡਲ ਜਿੱਤ ਪਾਉਂਗੀ?
ਲੱਗ ਰਿਹਾ ਸੀ ਜੀ।
ਅੱਛਾ, ਸਭ ਤੋਂ ਵੱਧ ਮਿਹਨਤ ਕਿਹਨੇ ਕਰਾਈ ਹੈ? ਕੋਚ ਨੇ ਕਰਾਈ ਹੈ ਜਾਂ ਕਿਹਦੀ ਸਭ ਤੋਂ ਵੱਧ ਸਪੋਰਟ ਕਿਹਦੀ ਰਹੀ ਹੈ?
ਕੋਚ ਨੇ ਕਰਵਾਈ ਹੈ, ਪੇਰੈਂਟਸ ਨੇ ਕਰਵਾਈ ਹੈ।
ਕੌਣ ਨੇ ਕੋਚ ਤੁਹਾਡੇ?
ਸਿਮਬੱਤਾ ਮੈਮ, ਪੂਜਾ ਮੈਮ।
ਕਿੰਨੇ ਘੰਟੇ ਤੁਸੀਂ ਗੇਮ ਨੂੰ ਦਿੰਦੇ ਹੋ? ਕਿੰਨਾ ਟਾਈਮ ਦਿੰਦੇ ਹੋ?
2 ਘੰਟੇ।
ਪੜ੍ਹਦੇ ਵੀ ਹੋ ਨਾਲ ਓਨੇ ਬਰਾਬਰ ਹੀ?
ਹਾਂਜੀ।
ਅੱਛਾ, ਜਦੋਂ ਘਰੇ ਦੱਸਿਆ ਤੁਸੀਂ ਫੋਨ ਕਰਕੇ ਵੀ ਮੇਰਾ ਗੋਲਡ ਮੈਡਲ ਆਇਆ, ਕੀ ਕਿਹਾ ਘਰਦਿਆਂ ਨੇ ਫਿਰ?
ਘਰਦਿਆਂ ਨੇ ਕਿਹਾ ਬਹੁਤ ਵਧੀਆ।
ਖੁਸ਼ ਹੋ ਗਏ ਘਰ ਦੇ?
ਹਾਂਜੀ।
ਬੇਟੇ, ਕੀ ਨਾਮ ਹੈ ਤੁਹਾਡਾ?
ਪ੍ਰਿਅਲ।
ਅੱਛਾ, ਤੁਹਾਡਾ ਕਿਹੜਾ ਮੈਡਲ ਆਇਆ ਬੇਟਾ?
ਬ੍ਰੌਂਜ਼।
ਤੇ ਕਿਹੜੀ ਗੇਮ ਚੋਂ ਆਇਆ?
ਕਰਾਟੇ।
ਕਿੱਦਾਂ ਦਾ ਲੱਗ ਰਿਹਾ ਹੁਣ?
ਬਹੁਤ ਅੱਛਾ ਲੱਗ ਰਿਹਾ।
ਅੱਗੇ ਲਈ ਕੀ ਸੋਚਿਆ ਹੁਣ? ਅੱਗੇ ਹੋਰ ਖੇਡਣਾ, ਅੱਗੇ ਹੋਰ ਜਾ ਕੇ?
ਯੈਸ।
गोल्ड जीतना है।
ਅੱਗੇ ਕਿਹੜਾ ਮੈਡਲ ਲੈ ਕੇ ਆਣਾ ਹੋਰ?
ਗੋਲਡ।
ਮੰਮੀ ਪਾਪਾ ਕੀ ਕਹਿੰਦੇ? ਖੁਸ਼ ਸੀ ਮੰਮੀ ਪਾਪਾ ਜਦੋਂ ਦੱਸਿਆ?
ਹਾਂਜੀ।
ਹਾਂਜੀ, ਇਹ ਬੱਚੀਆਂ ਗਈਆਂ ਸੀ 45ਵੀਂ ਅੰਤਰ ਜਿਹੜੀ ਪੰਜਾਬ ਸਟੇਟ ਸਕੂਲ ਗੇਮਸ ਹੈ, ਪ੍ਰਾਇਮਰੀ ਸਕੂਲ ਗੇਮਸ ਹੈ, ਜਿਹੜੀ ਕਿ ਮੋਰਿੰਡੇ 1 ਤਰੀਕ ਤੋਂ ਲੈ ਕੇ 4 ਦਸੰਬਰ ਤੱਕ ਹੋਈਆਂ ਨੇ ਤੇ ਉਹਦੇ ਵਿੱਚ ਗਈਆਂ ਸੀਗੀਆਂ ਤੇ ਇਹ ਬੱਚੀਆਂ ਨੇ ਮੈਡਲ ਲੈ ਕੇ ਆਈਆਂ। ਖੰਨੇ ਦਾ ਨਾਮ, ਜ਼ਿਲ੍ਹਾ ਲੁਧਿਆਣੇ ਦਾ ਨਾਮ ਰੋਸ਼ਨ ਕੀਤਾ। ਇੱਕ ਗੁੜੀਆ ਦਾ ਗੋਲਡ ਮੈਡਲ ਆਇਆ, ਇੱਕ ਦਾ ਬ੍ਰੌਂਜ਼ ਮੈਡਲ ਆਇਆ ਤੇ ਇਹਨਾਂ ਨੇ ਬਹੁਤ ਹੀ ਟਫ ਫਾਈਟਾਂ ਗੁੜੀਆਂ ਨੇ ਇਹਨਾਂ ਨੇ ਕੀਤੀਆਂ ਨੇ। ਜਿਹੜੀ ਗੋਲਡ ਮੈਡਲ ਵਾਲੀ ਲੜਕੀ ਹੈ, ਰਿਤਿਕਾ ਗਾਂਧੀ ਉਹਦਾ ਨਾਮ ਹੈ, ਉਹਨੇ ਸਾਰੀਆਂ ਹੀ ਫਾਈਟਾਂ, ਪੰਜ ਫਾਈਟਾਂ ਹੋਈਆਂ ਨੇ, ਪੰਜ ਦੀਆਂ ਪੰਜੇ ਫਾਈਟਾਂ ਇਹਨਾਂ ਨੇ 6-0, 7-0 ਨਾਲ ਹੀ ਕੱਢੀਆਂ ਨੇ। ਤੇ ਦੂਸਰੀ ਗੁੜੀਆ ਹੈਗੀ ਆ ਪ੍ਰਿਅਲਪ੍ਰੀਤ ਕੌਰ, ਜਿਹਦਾ ਕਿ ਬ੍ਰੌਂਜ਼ ਮੈਡਲ ਆਇਆ, ਉਹਨੇ ਆਪਣੀਆਂ ਪਹਿਲੀਆਂ ਸਾਰੀਆਂ ਫਾਈਟਾਂ 6-0, 6-0 ਨਾਲ ਕੱਢੀਆਂ ਨੇ ਤੇ ਜਿਹੜੀ ਇਹਦੀ ਸੈਮੀ ਫਾਈਨਲ ਫਾਈਟ ਸੀਗੀ, ਉਹਦੇ ਵਿੱਚ ਵੀ ਇਹ ਲੀਡਿੰਗ 'ਚ ਸੀ ਲੜਕੀ ਤੇ ਜਾਂ ਐਕਸਪੀਰੀਅੰਸ ਕਹਿ ਲਓ, ਹਲੇ ਇੰਨਾ ਜ਼ਿਆਦਾ ਐਕਸਪੀਰੀਅੰਸ ਨਹੀਂ ਹੈ, ਕਈ ਵਾਰ ਬੱਚਾ ਡੋਲ ਜਾਂਦਾ, ਪਰ ਇਹਨੇ ਬਹੁਤ ਹੀ ਵਧੀਆ ਦੋਨਾਂ ਨੇ ਫਾਈਟਾਂ ਕੀਤੀਆਂ ਨੇ ਤੇ ਸਾਡੇ ਖੰਨੇ ਦਾ ਜਿਹੜਾ ਨਾਮ ਹੈ ਉਹ ਰੋਸ਼ਨ ਕੀਤਾ, ਜ਼ਿਲ੍ਹਾ ਲੁਧਿਆਣਾ ਦਾ ਨਾਮ ਰੋਸ਼ਨ ਕੀਤਾ। ਤੇ ਹੁਣ ਅਸੀਂ ਇਹਨਾਂ ਨੂੰ ਇੰਟਰਨੈਸ਼ਨਲ ਟੂਰਨਾਮੈਂਟਾਂ ਵਾਸਤੇ ਤਿਆਰ ਕਰ ਰਹੇ ਹਾਂ ਤੇ ਬਹੁਤ ਹੀ ਜਲਦ ਜਦ ਇਹਨਾਂ ਦੀ ਏਜ ਇਹ ਐਲੀਜੀਬਲ ਹੋਣਗੀਆਂ ਏਸ਼ੀਅਨ ਗੇਮਸ, ਓਲੰਪਿਕ ਵਾਸਤੇ, ਅਸੀਂ ਆਪਣਾ ਇਹ ਟੀਚਾ ਰੱਖਿਆ, ਟਾਰਗੇਟ ਰੱਖਿਆ ਵੀ ਇਹ ਐਸੇ ਬੱਚਿਆਂ ਨੂੰ ਜਿਹੜੇ ਕਿ ਬਹੁਤ ਮਿਹਨਤੀ ਨੇ ਤੇ ਇਹਨਾਂ ਨੂੰ ਓਲੰਪਿਕ ਤੱਕ ਲੈ ਕੇ ਜਾਇਆ ਜਾਵੇ। ਹਾਂਜੀ, ਦੇਖੋ, ਆਪਾਂ ਇੱਕ ਵਾਕਿਆ ਹੁਣੇ ਸੁਣਿਆ ਹੀ ਸੀਗਾ 13 ਸਾਲ ਦੀ ਬੱਚੀ ਦਾ ਜਲੰਧਰ, ਜਿਹੜਾ ਕਿ ਹੁਣੇ ਰੀਸੈਂਟ ਹੋਇਆ। ਤੇ ਅਸੀਂ ਬਹੁਤ ਸਾਲਾਂ ਤੋਂ ਇਸ ਚੀਜ਼ ਤੇ ਵਰਕ ਕਰ ਰਹੇ ਹਾਂ ਵੀ ਬੱਚਿਆਂ ਨੂੰ ਸੈਲਫ ਡਿਫੈਂਸ, ਚਾਹੇ ਕੁੜੀ ਹੈ ਚਾਹੇ ਮੁੰਡਾ, ਚਾਹੇ ਬੜਾ ਚਾਹੇ ਛੋਟਾ, ਉਹਨੂੰ ਆਪਣੀ ਸੈਲਫ ਡਿਫੈਂਸ ਜ਼ਰੂਰ ਆਣੀ ਚਾਹੀਦੀ ਆ। ਤੇ ਜਦ ਕੋਈ ਬੱਚਾ ਕਰਾਟੇ ਕਰਦਾ ਹੈ, ਉਹ ਸਪੈਸ਼ਲੀ ਸੈਲਫ ਡਿਫੈਂਸ ਸਿੱਖਦਾ ਹੈ। ਇਹ ਵੀ ਬੱਚੀਆਂ ਸੈਲਫ ਡਿਫੈਂਸ ਕਰਦੀਆਂ ਨੇ ਆਪਣੀਆਂ। ਤੇ ਮੈਂ ਸਾਰੀਆਂ ਕੁੜੀਆਂ ਨੂੰ, ਸਪੈਸ਼ਲੀ ਛੋਟੀ ਕੁੜੀਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਅਪੀਲ ਕਰਦੀ ਹਾਂ ਵੀ ਆਪਣੀ ਬੱਚੀਆਂ ਨੂੰ ਕਰਾਟੇ ਜ਼ਰੂਰ ਸਿਖਾਓ, ਸੈਲਫ ਡਿਫੈਂਸ ਜ਼ਰੂਰ ਸਿਖਾਓ, ਤਾਂ ਕਿ ਕਿਸੇ ਵੀ ਮੁਸੀਬਤ ਦੇ ਟਾਈਮ ਤੇ ਉਹ ਘਬਰਾਉਣ ਨਾ ਤੇ ਡਟ ਕੇ ਮੁਕਾਬਲਾ ਕਰਨ ਤੇ ਜਿੱਤਣ। ਦੇਖੋ, ਮੈਂ ਤਾਂ ਜਿਹੜੇ ਮੇਰੇ ਮੈਂਟਰ ਹੈ ਪੂਜਾ ਗੋਇਲ, ਇਹ ਦੀਦੀ ਹੈਗੇ ਨੇ ਤੇ ਇਹ ਮੇਰੇ ਮੈਂਟਰ ਹੈ। ਜਦ ਮੈਂ ਤਾਂ ਸਿਰਫ ਇਹਨਾਂ ਨੂੰ ਦੱਸਿਆ ਵੀ ਇਹ ਕਿਸ ਤਰ੍ਹਾਂ ਦਾ ਫੀਲ ਕਰਨਗੇ, ਇਹ ਦੱਸਣਗੇ ਤੇ ਮੈਂ ਤਾਂ ਜਸਟ ਇਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਆ।
ਦੇਖੋ, ਇੰਨੀ ਕੁ ਖੁਸ਼ੀ ਹੈਗੀ ਹੈ ਕਿ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦੇ ਕੋਚ ਮੈਡਮ ਸਿੰਮੀ ਬੱਤਾ ਨੂੰ, ਫਿਰ ਉਸ ਤੋਂ ਬਾਅਦ ਦੋਨੇ ਬੱਚਿਆਂ ਦੇ ਜਿਹੜੇ ਪੇਰੈਂਟਸ ਹੈ, ਇਹਨਾਂ ਨੂੰ ਮੈਂ ਤਹਿ ਦਿਲੋਂ ਪਹਿਲਾਂ ਤਾਂ ਬਹੁਤ ਵਧਾਈਆਂ ਦਿੰਦੀ ਹਾਂ ਕਿ ਜਿਨ੍ਹਾਂ ਨੇ ਰਲ ਮਿਲ ਕੇ ਦਿਨ ਰਾਤ ਮਿਹਨਤ ਕਰਕੇ, ਇਹਨਾਂ ਦੇ ਕੋਚ ਨੇ ਮਿਹਨਤ ਕਰਵਾਈ ਤੇ ਇਹਨਾਂ ਦੇ ਮਾਪਿਆਂ ਨੇ ਪੂਰਾ ਸਾਥ ਦਿੱਤਾ, ਸਹਿਯੋਗ ਦਿੱਤਾ ਤੇ ਦਿਨ ਰਾਤ ਦੀ ਮਿਹਨਤ ਦੇ ਨਾਲ ਇਹ ਬੱਚੀਆਂ ਮੈਡਲ ਲੈ ਕੇ ਆਈਆਂ ਨੇ। ਤੇ ਸਭ ਤੋਂ ਵੱਡੀ ਗੱਲ ਖੁਸ਼ੀ ਇਸ ਲਈ ਹੋ ਰਹੀ ਹੈ ਕਿ ਇਹ ਦੋਨੇ ਬੱਚੀਆਂ ਨੇ, ਔਰ ਬੱਚਿਆਂ ਦੇ ਕੇਸ ਦੇ ਵਿੱਚ ਅਸੀਂ ਦੋਨੇ, ਸਾਡਾ ਸਿੰਮੀ ਸਪੋਰਟਸ ਐਂਡ ਫਿਟਨੈਸ ਕਲੱਬ ਹਮੇਸ਼ਾ ਸਾਡਾ ਇਹ ਇੱਕ ਟੀਚਾ ਹੁੰਦਾ ਹੈ ਕਿ ਬੱਚਿਆਂ ਦੇ ਲਈ ਅਸੀਂ ਜੋ ਬੈਸਟ ਕਰ ਸਕੀਏ ਸੈਲਫ ਡਿਫੈਂਸ ਦੇ ਵਿੱਚ, ਕਰਾਟੇ ਦੇ ਵਿੱਚ, ਉਹ ਅਸੀਂ ਕਰੀਏ। ਔਰ ਇੱਕ ਵਾਰ ਨਹੀਂ, ਅਸੀਂ ਬਹੁਤ ਵਾਰ ਮੀਡੀਆ ਦੇ ਵਿੱਚ ਵੀ ਅਸੀਂ ਇਹ ਗੱਲ ਨੂੰ ਬਾਰ-ਬਾਰ ਰਿਪੀਟ ਕਰ ਚੁੱਕੇ ਹਾਂ ਕਿ ਜਿਹੜੀਆਂ ਲੜਕੀਆਂ ਕਿਸੇ ਵਜ੍ਹਾ ਨਾਲ ਪੈਸੇ ਖਰਚ ਕਰਕੇ ਨਹੀਂ ਟ੍ਰੇਨਿੰਗ ਲੈ ਸਕਦੀਆਂ, ਅਸੀਂ ਉਹ ਬੱਚਿਆਂ ਨੂੰ ਫ੍ਰੀ ਆਫ ਕੋਸਟ we karate ਦੀ ਔਰ ਆਤਮ ਰੱਖਿਆ ਦੀ ਟ੍ਰੇਨਿੰਗ ਦੇਣ ਲਈ ਵਚਨਬੱਧ ਹਾਂ।
ਔਰ ਅਸੀਂ ਕਰਵਾ ਵੀ ਰਹੇ।
ਔਰ ਅਸੀਂ ਕਰਵਾ ਵੀ ਰਹੇ ਹਾਂ।